ਮੈਂ ਗਗਨਦੀਪ ਸਿੰਘ, ਮੈਂ ਕੈਲਗਰੀ ਵਿੱਚ ਰਹਿਣਾ ਤੇ ਮੇਰੇ ਪਿੰਡ ਮੈਂ ਆਪਦੀ ਜ਼ਮੀਨ ਟੋਟਲ ਸੱਤ ਕਿੱਲਿਆਂ ਦੀ ਠੇਕੇ ਕਰਦਾ, ਆਪਦੀ ਖੁਦ ਦੀ ਖੇਤੀ ਕਰਦਾ ਤੇ ਉਹ ਮੈਂ ਹੁਣ ਇਸ ਟਾਈਮ ਆਪਦੀ ਠੇਕੇ ਤੇ ਦਿੱਤੀ ਵੀ ਹੈ ਤੇ ਮੇਰੇ ਤਾਏ ਜੀ ਕਰਦੇ ਨੇ ਠੇਕੇ ਤੇ। ਤੇ ਅਸੀਂ ਲੋਕਾਂ ਅੱਜ ਕੱਲ੍ਹ ਲੋਕਾਂ ਨਾਲੋਂ ਥੋੜ੍ਹੇ ਘੱਟ ਰੇਟ ਤੇ ਹੀ ਦਿੱਤੀ ਆ, ਜ਼ਿਆਦਾ ਵੀ ਨਹੀਂ ਘੱਟ ਰੇਟ ਦਿੱਤਾ, ਠੀਕ ਆ, ਮਤਲਬ ਲੋਕਾਂ ਨੂੰ ਪੰਜ ਸੱਤ ਹਜ਼ਾਰ ਘੱਟ ਹੀ ਦਿੱਤੀ ਆ। ਤੇ ਉਹਦਾ ਕਾਰਨ ਇਹ ਆ ਕਿ ਮੈਂ ਆਪਦੇ ਤਾਇਆ ਜੀ ਨੂੰ ਇਹ ਕਿਹਾ ਕਿ ਮੇਰੇ ਮੇਰੀ ਫਸਲ ਆ ਜਿਹੜੀ, ਮੇਰੀ ਜ਼ਮੀਨ ਆ, ਉਹ ਉਪਜਾਊ ਰਵੇ। ਉਹਦੇ ਲਈ ਮੈਂ ਉਹਨਾਂ ਨੂੰ ਹਰ ਇੱਕ ਸਾਲ ਇਹੀ ਕਹਿਣਾ ਕਿ ਉਹਦੇ 'ਚ ਜੰਤਰ ਬੀਜੋ, ਰੂੜੀ ਦੀ ਖਾਦ ਦੀ ਵਰਤੋਂ ਕਰੋ, ਤਾਂ ਜੋ ਹੋਰ ਮਤਲਬ ਕਿ ਦੂਜੀਆਂ ਹਾਨੀਕਾਰਕ ਸਪਰੇਆਂ ਘੱਟ ਯੂਜ਼ ਕਰੋ, ਕਿਉਂਕਿ ਉਹਨਾਂ ਨਾਲ ਉਹਨਾਂ ਦੇ ਜ- ਜ਼ਮੀਨ ਦੀ ਉਪਜਾਊ ਸ਼ਕਤੀ ਘਟਦੀ ਆ। ਉਹਦੇ ਕਰਕੇ ਮੈਂ ਉਹਨਾਂ ਨੂੰ ਇਹੀ ਇੰਨੇ ਇਸੇ ਲਈ ਮੈਂ ਉਹਨਾਂ ਨੂੰ ਘੱਟ ਰੇਟ ਤੇ ਦਿੰਦਾ। ਮੈਂ ਤੁਹਾਡੇ ਸਾਹਮਣੇ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਕਿ ਜਿੰਨੇ ਵੀ ਆਪਣੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਭਾਰਤੀ, ਆਪਣੇ ਪੰਜਾਬੀ ਜਿਹੜੇ ਕਿਸਾਨ ਵੀਰ ਬੈਠੇ ਆ, ਸਾਰਿਆਂ ਨੂੰ ਇਹੀ ਬੇਨਤੀ ਆ ਕਿ ਆਪ ਬਿਨਾਂ ਪਰਾਲੀ ਨੂੰ ਸਾੜਨ ਦੀ ਲੋੜ ਨਹੀਂ, ਬਿਨਾਂ ਪਰਾਲੀ ਸਾੜਨ ਵਾਲੀ ਮੁਹਿੰਮ ਦੇ ਵਿੱਚ ਸਾਰੇ ਯੋਗਦਾਨ ਪਾਓ। ਤੇ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਆਪਦੇ ਯਾਰਾਂ ਮਿੱਤਰਾਂ, ਆਪਦੇ ਦੋਸਤਾਂ ਅਤੇ ਆਪਦੇ ਰਿਸ਼ਤੇਦਾਰਾਂ ਨੂੰ ਇਹੀ ਅਪੀਲ ਕਰੋ ਕਿ ਪਰਾਲੀ ਨੂੰ ਨਾ ਸਾੜੋ। Thank you so much.